ਆਮ ਆਦਮੀ ਪਾਰਟੀ ਦੇ ਵਿਧਾਇਕ ਲਖਬੀਰ ਸਿੰਘ ਰਾਏ, ਜਿਨ੍ਹਾਂ ਵੱਲੋਂ ਕਿ ਅੱਜ ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਵਾਰਡ ਨੰਬਰ ਗਿਆਰਾਂ ਸੇਠੀ ਮੁਹੱਲਾ 'ਚ ਸਤਾਰਾਂ ਲੱਖ ਰੁਪਏ ਦੀ ਲਾਗਤ ਦੇ ਨਾਲ ਗਲੀਆਂ ਦੀ ਮੁਰੰਮਤ ਤੇ ਨਵੀਨੀਕਰਨ ਦਾ ਕੰਮ ਸ਼ੁਰੂ ਕਰਵਾਇਆ ਗਿਆ। ਇਸ ਦੌਰਾਨ ਵਿਧਾਇਕ ਨੇ ਕਿਹਾ ਕਿ ਸਰਹੰਦ ਫਤਿਹਗੜ੍ਹ ਸਾਹਿਬ ਹਲਕੇ ਵਿੱਚ ਵਿਕਾਸ ਦੇ ਕੰਮ ਲਗਾਤਾਰ ਤੇ ਤੇਜ਼ ਰਫ਼ਤਾਰ ਨਾਲ ਜਾਰੀ ਨੇ। ਉਹਨਾਂ ਦੱਸਿਆ ਕਿ ਸਰਕਾਰ ਦਾ ਮਕਸਦ ਲੋਕਾਂ ਨੂੰ ਬਿਹਤਰ ਸੜਕਾਂ, ਸਾਫ਼ ਸਫਾਈ ਅਤੇ ਪਾਣੀ ਦੀ ਸਹੂਲਤ ਮੁਹੱਈਆ ਕਰਵਾਉਣਾ ਹੈ। ਕਿਸੇ ਵੀ ਇਲਾਕੇ ਨੂੰ ਪਿੱਛੇ ਨਹੀਂ ਛੱਡਿਆ ਜਾਵੇਗਾ ਅਤੇ ਵਿਕਾਸ ਹੀ ਆਮ ਆਦਮੀ ਪਾਰਟੀ ਦੀ ਪ੍ਰਾਥਮਿਕਤਾ ਹੈ।
ਜਿਹੜਾ ਏਰੀਆ ਉੱਥੇ ਆਏ ਆ ਔਰ ਇਹ ਵਾਰਡ ਨੰਬਰ ਗਿਆਰਾਂ, ਗਲੀ ਨੰਬਰ ਇੱਕ, ਸੇਠੀ ਮਹੱਲਾ। ਇਹ ਬਹੁਤ ਚਿਰ ਤੋਂ ਡਿਮਾਂਡ ਸੀ ਕਿ ਇੱਥੇ ਇੰਟਰਲੋਕਿੰਗ ਜਿਹੜੀ ਲਾਈ ਜਾਵੇ। ਤੁਸੀਂ ਦੇਖਿਆ ਹਾਲਾਤ ਬਹੁਤ ਮਾੜੇ ਆ ਰਸਤੇ ਦੇ ਤੇ ਅ, ਸੋਲਾਂ ਲੱਖ ਇਕਹੱਤਰ ਹਜ਼ਾਰ ਦਾ ਜਿਹੜਾ ਇਹ ਟੈਂਡਰ ਹੈ ਔਰ ਸਾਡੇ ਠੇਕੇਦਾਰ ਸਾਹਿਬ ਨੇ ਕਿਹਾ ਦਸ ਕੁ ਦਿਨ 'ਚ ਇਹ ਤਿਆਰ ਕਰ ਦਾਂਗੇ। ਜਿਵੇਂ ਪਹਿਲਾਂ ਵੀ ਤੁਹਾਨੂੰ ਪਤਾ ਸਾਢੇ ਚਾਰ ਕਰੋੜ ਦਾ ਸੀ ਜਿਹੜਾ ਸ਼ਹਿਰ ਦਾ ਉਹ ਕੰਮ ਅ, ਸੀਵਰੇਜ ਦਾ ਚੱਲ ਰਿਹਾ। ਹੋਰ ਵੀ ਉਮੀਦ ਹੈ ਕਿ ਪੈਸਾ ਅ, ਬਹੁਤ ਸਾਰਾ ਆਊਗਾ ਅ, ਸ਼ਹਿਰ ਦੇ ਡਿਵੈਲਪਮੈਂਟ ਲਈ। ਅਸੀਂ ਲੱਗੇ ਹੋਏ ਆ ਔਰ ਅਸੀਂ ਸਾਰੇ ਅ, ਸ਼ਹਿਰ ਵਾਸੀਆਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਆਹ ਦੋ ਚਾਰ ਮਹੀਨੇ 'ਚ ਬਹੁਤ ਡਿਵੈਲਪਮੈਂਟ ਹੋਣੀ ਸ਼ਹਿਰ ਦੀ। ਤੇ ਨਾਲ ਦੀ ਨਾਲ ਸਾਡੇ ਇੱਕ ਮਾਤਾ ਇੱਥੇ ਲੰਘੇ ਜਾ ਰਹੇ, ਕਹਿ ਰਹੇ ਸੀ ਕਿ ਜਿਹੜਾ ਪਾਣੀ ਆ ਉਹ ਅ, ਬਹੁਤ ਘੱਟ ਆਉਂਦਾ ਹੈ। ਉਹਦੇ ਵੀ ਅਸੀਂ ਟਿਊਬਵੈੱਲ ਚਾਰ ਪੰਜ ਅਸੀਂ ਪਾਸ ਕਰਵਾ ਲਏ। ਇੱਥੇ ਥਾਂ ਦੇਖ ਕੇ ਟਿਊਬਵੈੱਲ ਉੱਥੇ ਹੀ ਲਵਾ ਕੇ ਦੇਵਾਂਗੇ ਤਾਂ ਕਿ ਜਿਹੜੀ ਅ, ਪਾਣੀ ਦੀ ਘਾਟ ਨਾ ਰਹੇ। ਜਿਹੜਾ ਏਰੀਆ ਉੱਥੇ ਆਏ ਆ ਔਰ ਇਹ ਵਾਰਡ ਨੰਬਰ ਗਿਆਰਾਂ, ਗਲੀ ਨੰਬਰ ਇੱਕ, ਸੇਠੀ ਮਹੱਲਾ। ਇਹ ਬਹੁਤ ਚਿਰ ਤੋਂ ਡਿਮਾਂਡ ਸੀ ਕਿ ਇੱਥੇ ਇੰਟਰਲੋਕਿੰਗ ਜਿਹੜੀ ਲਾਈ ਜਾਵੇ। ਤੁਸੀਂ ਦੇਖਿਆ ਹਾਲਾਤ ਬਹੁਤ ਮਾੜੇ ਆ ਰਸਤੇ ਦੇ ਤੇ ਅ, ਸੋਲਾਂ ਲੱਖ ਇਕਹੱਤਰ ਹਜ਼ਾਰ ਦਾ ਜਿਹੜਾ ਇਹ ਟੈਂਡਰ ਹੈ ਔਰ ਸਾਡੇ ਠੇਕੇਦਾਰ ਸਾਹਿਬ ਨੇ ਕਿਹਾ ਦਸ ਕੁ ਦਿਨ 'ਚ ਇਹ ਤਿਆਰ ਕਰ ਦਾਂਗੇ। ਜਿਵੇਂ ਪਹਿਲਾਂ ਵੀ ਤੁਹਾਨੂੰ ਪਤਾ ਸਾਢੇ ਚਾਰ ਕਰੋੜ ਦਾ ਸੀ ਜਿਹੜਾ ਸ਼ਹਿਰ ਦਾ ਉਹ ਕੰਮ ਅ, ਸੀਵਰੇਜ ਦਾ ਚੱਲ ਰਿਹਾ। ਹੋਰ ਵੀ ਉਮੀਦ ਹੈ ਕਿ ਪੈਸਾ ਅ, ਬਹੁਤ ਸਾਰਾ ਆਊਗਾ ਅ, ਸ਼ਹਿਰ ਦੇ ਡਿਵੈਲਪਮੈਂਟ ਲਈ। ਅਸੀਂ ਲੱਗੇ ਹੋਏ ਆ ਔਰ ਅਸੀਂ ਸਾਰੇ ਅ, ਸ਼ਹਿਰ ਵਾਸੀਆਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਆਹ ਦੋ ਚਾਰ ਮਹੀਨੇ 'ਚ ਬਹੁਤ ਡਿਵੈਲਪਮੈਂਟ ਹੋਣੀ ਸ਼ਹਿਰ ਦੀ। ਤੇ ਨਾਲ ਦੀ ਨਾਲ ਸਾਡੇ ਇੱਕ ਮਾਤਾ ਇੱਥੇ ਲੰਘੇ ਜਾ ਰਹੇ, ਕਹਿ ਰਹੇ ਸੀ ਕਿ ਜਿਹੜਾ ਪਾਣੀ ਆ ਉਹ ਅ, ਬਹੁਤ ਘੱਟ ਆਉਂਦਾ ਹੈ। ਉਹਦੇ ਵੀ ਅਸੀਂ ਟਿਊਬਵੈੱਲ ਚਾਰ ਪੰਜ ਅਸੀਂ ਪਾਸ ਕਰਵਾ ਲਏ। ਇੱਥੇ ਥਾਂ ਦੇਖ ਕੇ ਟਿਊਬਵੈੱਲ ਉੱਥੇ ਹੀ ਲਵਾ ਕੇ ਦੇਵਾਂਗੇ ਤਾਂ ਕਿ ਜਿਹੜੀ ਅ, ਪਾਣੀ ਦੀ ਘਾਟ ਨਾ ਰਹੇ।